ਸਤਿ ਸ਼੍ਰੀ ਅਕਾਲ ਜੀ, America News ਬੁਲੇਟਿਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। 261 ਵੈਨਜ਼ੂਏਲਾ ਨਾਗਰਿਕਾਂ ਨੂੰ ਦੇਸ਼ ਨਿਕਾਲਾ, ਅਦਾਲਤ ਦੀ ਪਾਬੰਦੀ ਵਾਲੇ ਹੁਕਮਾਂ ਦੀ ਉਲੰਘਣਾ। ਮਹਿਲਾ ਤੇ ਗੈਰ ਕਾਨੂੰਨੀ ਗਰਭਪਾਤ ਕਰਾਉਣ ਦੇ ਦੋਸ਼, ਅਟਾਰਨੀ ਜਨਰਲ ਵੱਲੋਂ ਗ੍ਰਿਫਤਾਰੀ ਦੀ ਪੁਸ਼ਟੀ। 41 ਦੇਸ਼ਾਂ ਲਈ ਅਮਰੀਕੀ ਵੀਜ਼ਾ ਪਾਬੰਦੀ ਤੇ ਵਿਚਾਰ, ਪਾਕਿਸਤਾਨੀਆਂ ਦੇ ਦਾਖਲੇ ਤੇ ਲੱਗ ਸਕਦੀ ਹੈ ਰੋਕ। ਹੁਣ ਖਬਰਾਂ ਵਿਸਥਾਰ ਦੇ ਨਾਲ। 261 ਵੈਨੇਜ਼ੁਏਲਾ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ ਹੈ ਅਮਰੀਕਾ ਦੇ ਵਿੱਚੋਂ ਤੇ ਅਦਾਲਤੀ ਹੁਕਮਾਂ ਦੀ ਉਲੰਘਣਾ ਕਰਨ ਦੇ ਦੋਸ਼ ਲੱਗੇ ਨੇ। ਅਦਾਲਤ ਨੇ ਇਹਨਾਂ ਹੁਕਮਾਂ ਦੇ ਉੱਤੇ ਪਾਬੰਦੀ ਲਗਾਈ ਸੀ ਕਿ ਇਹਨਾਂ ਨਾਗਰਿਕਾਂ ਨੂੰ ਦੇਸ਼ ਨਿਕਾਲਾ ਨਹੀਂ ਦਿੱਤਾ ਜਾਵੇਗਾ। ਇਸ ਦੇ ਬਾਵਜੂਦ ਵੀ ਇਹਨਾਂ ਨੂੰ Deport ਕਰ ਦਿੱਤਾ ਗਿਆ। ਹੁਣ ਜੱਜ ਨੇ ਸਵਾਲ ਪੁੱਛੇ ਨੇ ਟਰੰਪ ਪ੍ਰਸ਼ਾਸਨ ਤੋਂ। ਟਰੰਪ ਪ੍ਰਸ਼ਾਸਨ ਨੂੰ ਪੁੱਛਿਆ ਗਿਆ ਕਿ ਦੇਸ਼ ਨਿਕਾਲੇ ਦੀਆਂ ਉਡਾਨਾਂ ਨੂੰ ਮੁੜ ਨਿਰਦੇਸ਼ਿਤ ਕਰਨ ਦੇ ਹੁਕਮ ਨੂੰ ਕਿਉਂ ਨਜ਼ਰਅੰਦਾਜ਼ ਕੀਤਾ ਗਿਆ ਹੈ? ਅਸੀਂ ਪਾਬੰਦੀ ਲਗਾਈ ਸੀ, ਤੁਸੀਂ ਸਾਡੇ ਹੁਕਮਾਂ ਨੂੰ ਇਗਨੋਰ ਕਿਉਂ ਕੀਤਾ ਗਿਆ ਹੈ? ਸਵਾਲ ਪੁੱਛੇ ਗਏ ਨੇ। ਅਮਰੀਕੀ ਅਦਾਲਤ ਦੀ ਪਾਬੰਦੀ ਦੇ ਬਾਵਜੂਦ 261 ਵੈਨੇਜ਼ੁਏਲਾ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ। ਗੈਂਗ ਦੇ ਮੈਂਬਰ ਹੋਣ ਦੇ ਦੋਸ਼ਾਂ ਦੇ ਵਿੱਚ ਜੇਲ੍ਹ ਭੇਜਿਆ ਗਿਆ। ਟਰੰਪ ਦੇ ਅਧਿਕਾਰੀਆਂ ਨੇ ਆਖਿਆ ਹੈ ਕਿ ਜਦੋਂ ਤੱਕ ਸਾਨੂੰ ਅਦਾਲਤ ਦੇ ਆਦੇਸ਼ ਮਿਲੇ, ਜਦੋਂ ਤੱਕ ਅਦਾਲਤ ਨੇ ਆਦੇਸ਼ ਜਾਰੀ ਕੀਤੇ, ਉਦੋਂ ਤੱਕ ਉਡਾਨਾਂ ਉਡਾਨ ਭਰ ਚੁੱਕੀਆਂ ਸੀ। ਇੱਕ ਸੰਘੀ ਜੱਜ ਨੇ ਬੀਤੇ ਦਿਨ ਨਿਆਂ ਵਿਭਾਗ ਨੂੰ ਅਲ ਸਲਵਾਡੋਰ ਜਾਣ ਵਾਲੇ ਦੋ ਜਹਾਜ਼ਾਂ ਨੂੰ ਮੋੜਨ ਦੇ ਆਪਣੇ ਹੁਕਮ ਦੀ ਉਲੰਘਣਾ ਕਰਨ ਲਈ ਤਾੜਨਾ ਕੀਤੀ, ਜੋ ਕਥਿਤ ਟ੍ਰੇਨ ਡੀ ਅਰਾਗੁਆ ਗੈਂਗ ਦੇ ਮੈਂਬਰਾਂ ਨੂੰ ਲੈ ਕੇ ਜਾ ਰਹੇ ਸਨ। ਉਸਨੇ ਰਾਸ਼ਟਰਪਤੀ ਟਰੰਪ ਦੁਆਰਾ ਸ਼ਨੀਵਾਰ ਨੂੰ ਏਲੀਅਨ ਦੁਸ਼ਮਣ ਐਕਟ ਦੀ ਵਰਤੋਂ ਕਰਨ ਤੋਂ ਬਾਅਦ ਆਦੇਸ਼ ਦਿੱਤੇ ਗਏ ਹਟਾਉਣ ਦੇ ਆਦੇਸ਼ਾਂ ਬਾਰੇ ਸਪਸ਼ਟੀਕਰਨ ਮੰਗਿਆ ਹੈ। ਟਰੰਪ ਪ੍ਰਸ਼ਾਸਨ ਵੱਲੋਂ ਆਪਣੇ ਹੁਕਮਾਂ ਦੀ ਪਾਲਣਾ ਬਾਰੇ ਸੁਣਵਾਈ ਦੌਰਾਨ ਡੀਸੀ ਜ਼ਿਲ੍ਹਾ ਮੁੱਖ ਜੱਜ ਜੇਮਜ਼ ਵੋਸਬਰਗ ਨੇ ਮੰਗਲਵਾਰ ਦੁਪਹਿਰ ਤੱਕ ਜਵਾਬ ਮੰਗੇ ਕਿ ਸ਼ਨੀਵਾਰ ਨੂੰ ਕੀ ਹੋਇਆ। ਸਰਕਾਰ ਦੀਆਂ ਹਟਾਉਣ ਵਾਲੀਆਂ ਉਡਾਨਾਂ ਨੂੰ ਰੋਕਣ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਕੀ ਹੋਇਆ, ਇਹਦੇ ਵੇਰਵੇ ਮੰਗੇ ਗਏ ਨੇ। ਉਹਨਾਂ ਸਰਕਾਰ ਤੋਂ ਪੁੱਛਿਆ ਹੈ ਕਿ ਕੀ ਵਾਧੂ ਜਹਾਜ਼ ਟ੍ਰੇਨ ਡੀ ਅਰਾਗੁਆ ਗੈਂਗ ਦੇ ਮੈਂਬਰਾਂ ਨਾਲ ਅਮਰੀਕਾ ਛੱਡ ਗਏ ਨੇ ਅਤੇ ਉਹ ਇੱਕ ਸਮਾਂ ਸੀਮਾ ਚਾਹੁੰਦੇ ਨੇ ਕਿ ਉਡਾਨਾਂ ਅਮਰੀਕਾ ਤੋਂ ਕਦੋਂ ਉਡਾਨ ਭਰੀਆਂ ਤੇ ਐਲ ਸਲਵਾਡੋਰ 'ਚ ਕਦੋਂ ਉਤਰੀਆਂ ਤੇ ਅਮਰੀਕੀ ਹਿਰਾਸਤ 'ਚ ਗਿਰੋਹ ਦੇ ਬਾਕੀ ਮੈਂਬਰਾਂ ਦੀ ਗਿਣਤੀ ਬਾਰੇ ਜਾਣਕਾਰੀ ਮੰਗੀ। ਵੋਸਬਰਗ ਨੇ ਇਸ ਬਾਰੇ ਵਿਸਤ੍ਰਿਤ ਸਮੇਂ ਦੀ ਮੰਗ ਵੀ ਕੀਤੀ ਹੈ ਕਿ ਰਾਸ਼ਟਰਪਤੀ ਟਰੰਪ ਦੇ ਏਲੀਅਨ ਐਨਮੀਜ਼ ਐਕਟ ਨੂੰ ਲਾਗੂ ਕਰਨ ਦੇ ਹੁਕਮ ਤੇ ਕਦੋਂ ਦਸਤਖਤ ਕੀਤੇ ਗਏ ਨੇ ਤੇ ਕਦੋਂ ਲਾਗੂ ਹੋਏ ਨੇ। 1798 ਦਾ ਐਕਟ ਇੱਕ ਯੁੱਧ ਸਮੇਂ ਦਾ ਅਧਿਕਾਰ ਹੈ ਜੋ ਰਾਸ਼ਟਰਪਤੀ ਨੂੰ ਗੈਰ ਨਾਗਰਿਕਾਂ ਨੂੰ ਹਿਰਾਸਤ 'ਚ ਲੈਣ ਤੇ ਦੇਸ਼ ਨਿਕਾਲਾ ਦੇਣ ਦੀ ਆਗਿਆ ਦਿੰਦਾ ਹੈ। ਟਰੰਪ ਇਸ ਐਕਟ ਦੀ ਵਰਤੋਂ 14 ਸਾਲ ਤੇ ਇਸ ਤੋਂ ਵੱਧ ਉਮਰ ਦੇ ਸਾਰੇ ਵੈਨੇਜ਼ੁਏਲਾ ਪ੍ਰਵਾਸੀਆਂ ਨੂੰ ਹਿਰਾਸਤ 'ਚ ਲੈਣ ਤੇ ਦੇਸ਼ ਨਿਕਾਲਾ ਦੇਣ ਲਈ ਕਰ ਰਹੇ ਨੇ, ਜਿਨ੍ਹਾਂ ਤੇ ਟ੍ਰੇਨ ਡੀ ਅਰਾਗੁਆ ਗੈਂਗ ਦੇ ਮੈਂਬਰ ਹੋਣ ਦਾ ਸ਼ੱਕ ਹੈ। ਨਿਆਂ ਵਿਭਾਗ ਦੇ ਵਕੀਲ ਨੇ ਦਲੀਲ ਦਿੱਤੀ ਹੈ ਕਿਉਂਕਿ ਜੱਜ ਨੇ ਜਹਾਜ਼ਾਂ ਨੂੰ ਅਮਰੀਕਾ ਵਾਪਸ ਭੇਜਣ ਦੀ ਮੰਗ ਕਰਨ ਵਾਲਾ ਆਪਣਾ ਹੁਕਮ ਲਿਖਤੀ ਰੂਪ 'ਚ ਨਹੀਂ ਦਿੱਤਾ, ਇਸ ਲਈ ਸਰਕਾਰ ਇਸ ਨਾਲ ਬੱਝੀ ਨਹੀਂ ਹੈ। ਪਰ ਉਹਨਾਂ ਅੱਗੇ ਕਿਹਾ ਕਿ ਭਾਵੇਂ ਹੁਕਮ ਲਿਖਿਆ ਗਿਆ ਸੀ, ਰਾਸ਼ਟਰਪਤੀ ਕੋਲ ਉਡਾਨਾਂ ਨੂੰ ਉਹਨਾਂ ਦੀ ਅੰਤਿਮ ਮੰਜ਼ਿਲ ਤੱਕ ਪਹੁੰਚਣ ਦਾ ਅਧਿਕਾਰ ਸੀ। ਵਕੀਲ ਨੇ ਇਸ ਬਾਰੇ ਵੇਰਵੇ ਨਹੀਂ ਦਿੱਤੇ ਕਿ ਸ਼ਨੀਵਾਰ ਨੂੰ ਕਿੰਨੀਆਂ ਡਿਪੋਰਟੇਸ਼ਨ ਉਡਾਨਾਂ ਰਵਾਨਾ ਹੋਈਆਂ, ਇਹ ਦਾਅਵਾ ਕਰਦਿਆਂ ਹੋਇਆਂ ਕਿ ਕਾਰਜਸ਼ੀਲ ਮੁੱਦੇ ਸਨ ਜੋ ਉਸ ਨੂੰ ਜਵਾਬ ਦੇਣ ਤੋਂ ਰੋਕ ਰਹੇ ਸਨ। ਜਦੋਂ ਜੱਜ ਬਸਬਰਗ ਨੇ ਸਥਾਨਕ ਸਮੇਂ ਅਨੁਸਾਰ ਸ਼ਾਮ 5:30 ਅਤੇ 5:45 ਵਜੇ ਟੈਕਸਾਸ ਤੋਂ ਰਵਾਨਾ ਹੋਣ ਵਾਲੀਆਂ ਦੋ ਉਡਾਨਾਂ ਦਾ ਜ਼ਿਕਰ ਕੀਤਾ, ਤਾਂ ਵਕੀਲ ਨੇ ਕਿਹਾ ਕਿ ਉਸ ਨੂੰ ਉਡਾਨਾਂ ਬਾਰੇ ਜਾਣਕਾਰੀ ਪ੍ਰਦਾਨ ਕਰਨ ਦੀ ਆਜ਼ਾਦੀ ਨਹੀਂ ਹੈ। ਇਸ ਨਾਲ ਜੱਜ ਬਸਬਰਗ ਤੇ ਸਰਕਾਰ ਵਿਚਾਲੇ ਇਸ ਗੱਲ ਨੂੰ ਲੈ ਕੇ ਤਣਾਅ ਪੈਦਾ ਹੋ ਗਿਆ ਕਿ ਕੀ ਉਹ ਦਾਅਵਾ ਕਰ ਰਹੇ ਨੇ ਕਿ ਉਡਾਨ ਦੀ ਜਾਣਕਾਰੀ ਨੂੰ ਵਰਗੀਕ੍ਰਿਤ ਕੀਤਾ ਗਿਆ ਸੀ। ਨਿਆਂ ਵਿਭਾਗ ਨੇ ਇਹ ਦਲੀਲ ਦਿੱਤੀ ਹੈ ਕਿਉਂਕਿ ਜਦੋਂ ਜੱਜ ਨੇ ਉਹਨਾਂ ਨੂੰ ਮੋੜਨ ਦਾ ਹੁਕਮ ਦਿੱਤਾ ਸੀ, ਉਦੋਂ ਤੱਕ ਜਹਾਜ਼ ਅੰਤਰਰਾਸ਼ਟਰੀ ਪਾਣੀਆਂ ਅਤੇ ਹਵਾ ਖੇਤਰ ਦੇ ਉੱਤੇ ਸਨ, ਇਸ ਲਈ ਬਸਬਰਗ ਦਾ ਹੁਣ ਪ੍ਰਵਾਸੀਆਂ ਦੇ ਅਧਿਕਾਰ ਖੇਤਰ ਨਹੀਂ ਰਿਹਾ। ਜੱਜ ਨੇ ਜਵਾਬ ਦਿੱਤਾ ਹੈ ਕਿ ਉਸ ਦਾ ਹੁਕਮ ਜਹਾਜ਼ਾਂ ਤੇ ਲਾਗੂ ਹੁੰਦਾ ਹੈ, ਭਾਵੇਂ ਉਹ ਹਵਾ 'ਚ ਕਿਤੇ ਵੀ ਹੋਣ। Trump ਪ੍ਰਸ਼ਾਸਨ ਨੇ ਕਿਹਾ ਹੈ ਕਿ ਦੋਵੇਂ ਜਹਾਜ਼ ਜੱਜ ਦੇ ਫੈਸਲਾ ਲੈਣ ਤੋਂ ਪਹਿਲਾਂ ਹੀ ਰਵਾਨਾ ਹੋ ਗਏ ਸਨ ਤੇ ਇੱਕ ਤੀਜਾ ਜਹਾਜ਼ ਥੋੜ੍ਹੀ ਦੇਰ ਬਾਅਦ ਐਲ ਸਲਵਾਡੋਰ ਲਈ ਰਵਾਨਾ ਹੋ ਗਿਆ। ਹਾਲਾਂਕਿ ਉਸ ਜਹਾਜ਼ 'ਚ ਸਵਾਰ ਯਾਤਰੀਆਂ ਬਾਰੇ ਵੇਰਵੇ ਅਸਪਸ਼ਟ ਨੇ। ਬੋਸਬਰਗ ਦੇ ਫੈਸਲੇ ਦੇ ਬਾਵਜੂਦ 261 ਲੋਕਾਂ ਨੂੰ ਸ਼ਨੀਵਾਰ ਨੂੰ ਐਲ ਸਲਵਾਡੋਰ ਭੇਜ ਦਿੱਤਾ ਗਿਆ, ਜਿਨ੍ਹਾਂ ਵਿੱਚੋਂ 137 ਨੂੰ ਕਥਿਤ ਗੈਂਗ ਸੰਬੰਧਾਂ ਦੇ ਕਾਰਨ ਏਲੀਅਨ ਐਨੀਮੀਜ਼ ਐਕਟ ਦੇ ਤਹਿਤ ਹਟਾ ਦਿੱਤਾ ਗਿਆ। ਇੱਕ ਸੀਨੀਅਰ ਪ੍ਰਸ਼ਾਸਨਿਕ ਅਧਿਕਾਰੀ ਨੇ ਇਹ ਪੁਸ਼ਟੀ ਕੀਤੀ ਹੈ। ਜੱਜ ਦਾ ਇਹ ਫੈਸਲਾ Trump ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀਆਂ ਵਿਰੁੱਧ ਇੱਕ ਸੰਘੀ ਸਿਵਲ ਮੁਕੱਦਮੇ ਦੇ ਜਵਾਬ 'ਚ ਆਇਆ ਹੈ, ਜੋ ਸ਼ਨੀਵਾਰ ਨੂੰ ਟੈਕਸਾਸ ਅਤੇ ਨਿਊਯਾਰਕ ਦੀਆਂ ਸਥਾਨਕ ਜੇਲ੍ਹਾਂ 'ਚ ਇਮੀਗ੍ਰੇਸ਼ਨ ਹਿਰਾਸਤ 'ਚ ਪੰਜ ਵੈਨੇਜ਼ੁਏਲਾ ਦੇ ਆਦਮੀਆਂ ਦੁਆਰਾ ਦਾਇਰ ਕੀਤਾ ਗਿਆ ਸੀ। ਬਸਬਰਗ ਦਾ ਫੈਸਲਾ ਮੁੱਦਈਆਂ ਤੇ ਪ੍ਰਵਾਸੀਆਂ ਨੂੰ 14 ਦਿਨਾਂ ਲਈ ਦੇਸ਼ ਨਿਕਾਲਾ ਦੇਣ ਤੋਂ ਰੋਕਦਾ ਹੈ। ਨਿਆਂ ਵਿਭਾਗ ਨੇ ਉਸ ਫੈਸਲੇ ਵਿਰੁੱਧ ਅਪੀਲ ਕੀਤੀ, ਇਹ ਦਲੀਲ ਦਿੰਦਿਆਂ ਹੋਇਆਂ ਕਿ ਡੀਸੀ ਫੈਡਰਲ ਅਦਾਲਤ ਦਾ ਇਸ ਮਾਮਲੇ ਤੇ ਕੋਈ ਅਧਿਕਾਰ ਨਹੀਂ ਹੈ, ਕਿਉਂਕਿ ਪੰਜਾਂ ਵਿੱਚੋਂ ਕੋਈ ਵੀ ਵਿਅਕਤੀ ਡਿਸਟ੍ਰਿਕਟ ਆਫ ਕੋਲੰਬੀਆ 'ਚ ਨਹੀਂ ਹੈ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੈਵਿਟ ਨੇ ਸ਼ਨੀਵਾਰ ਰਾਤ ਨੂੰ ਐਕਸ ਤੇ ਲਿਖਿਆ ਕਿ ਲਿਖਤੀ ਆਦੇਸ਼ ਅਤੇ ਪ੍ਰਸ਼ਾਸਨ ਦੀਆਂ ਕਾਰਵਾਈਆਂ ਆਪਸ 'ਚ ਟਕਰਾਅ ਨਹੀਂ ਕਰਦੀਆਂ ਅਤੇ ਕਿਹਾ ਕਿ ਇੱਕ ਸ਼ਹਿਰ ਵਿੱਚ ਇੱਕ ਸਿੰਗਲ ਜੱਜ ਵਿਦੇਸ਼ੀ ਅੱਤਵਾਦੀਆਂ ਨੂੰ ਲਿਜਾਣ ਵਾਲੇ ਜਹਾਜ਼ ਦੀਆਂ ਗਤੀਵਿਧੀਆਂ ਨੂੰ ਨਿਰਦੇਸ਼ਿਤ ਨਹੀਂ ਕਰ ਸਕਦਾ, ਜਿਨ੍ਹਾਂ ਨੂੰ ਅਮਰੀਕੀ ਧਰਤੀ ਤੋਂ ਸਰੀਰਕ ਤੌਰ ਤੇ ਬਾਹਰ ਕੱਢ ਦਿੱਤਾ ਗਿਆ ਸੀ। ਸੁਣਵਾਈ ਨੂੰ ਸਮੇਟਦਿਆਂ ਹੋਇਆਂ ਬਸਬਰਗ ਨੇ ਕਿਹਾ ਕਿ ਉਹ ਜਲਦੀ ਹੀ ਇੱਕ ਲਿਖਤੀ ਹੁਕਮ ਜਾਰੀ ਕਰਨਗੇ, ਕਿਉਂਕਿ ਜ਼ਾਹਰ ਤੌਰ ਤੇ ਜ਼ੁਬਾਨੀ ਹੁਕਮ ਨਿਆਂ ਵਿਭਾਗ ਕੋਲ ਬਹੁਤਾ ਭਾਰ ਨਹੀਂ ਰੱਖਦੇ। ਸੁਣਵਾਈ ਤੋਂ ਪਹਿਲਾਂ ਨਿਆਂ ਵਿਭਾਗ ਨੇ DC Circuit Court of Appeals ਵਿੱਚ ਇੱਕ ਅਪੀਲ ਦਾਇਰ ਕੀਤੀ, ਜਿਸ 'ਚ ਬੋਸਬਰਗ ਨੂੰ ਕੇਸ ਤੋਂ ਹਟਾਉਣ ਦੀ ਬੇਨਤੀ ਕੀਤੀ ਗਈ। ਇਹ ਦਲੀਲ ਦਿੱਤੀ ਗਈ ਕਿ ਕੇਸ 'ਚ ਉਸ ਦੀਆਂ ਕਾਰਵਾਈਆਂ ਅਧਿਕਾਰ ਖੇਤਰ ਦੀ ਅਨੁਚਿਤ ਵਰਤੋਂ ਰਹੀਆਂ ਨੇ ਅਤੇ ਦਾਅਵਾ ਕੀਤਾ ਹੈ ਕਿ ਉਸਨੇ ਸ਼ਨੀਵਾਰ ਸ਼ਾਮ ਨੂੰ ਆਪਣੀ ਸੁਣਵਾਈ 'ਚ ਬਹੁਤ ਹੀ ਅਸਾਧਾਰਨ ਅਤੇ ਅਨੁਚਿਤ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਹੈ। ਟੈਕਸਸ ਦੀ ਇੱਕ ਮਹਿਲਾ ਦੇ ਉੱਤੇ ਬੜੇ ਹੀ ਗੰਭੀਰ ਦੋਸ਼ ਲਗਾਏ ਗਏ ਨੇ। ਟੈਕਸਸ ਦੇ ਅਟਾਰਨੀ ਜਨਰਲ ਨੇ ਇਸ ਬਾਰੇ ਖੁਲਾਸੇ ਕੀਤੇ ਨੇ, ਜਾਣਕਾਰੀ ਦਿੱਤੀ ਹੈ, ਆਖਿਆ ਕਿ ਟੈਕਸਸ ਦੀ ਇੱਕ ਮਹਿਲਾ ਹੈ ਜਿਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਕਿਉਂਕਿ ਉਹ ਗੈਰ ਕਾਨੂੰਨੀ ਤਰੀਕੇ ਨਾਲ ਗਰਭਪਾਤ ਕਰਵਾਉਂਦੀ ਹੁੰਦੀ ਸੀ। ਅਟਾਰਨੀ ਜਨਰਲ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਟੈਕਸਸ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਗਰਭਪਾਤ ਕਰਵਾਉਣਾ ਜਾਂ ਫਿਰ ਗਰਭਪਾਤ ਕਰਵਾਉਣ ਵਾਸਤੇ ਉਕਸਾਉਣਾ, ਇਹ ਦੋਵੇਂ ਹੀ ਦੋਸ਼ ਮੰਨੇ ਜਾਂਦੇ ਨੇ। ਇਸ ਉੱਤੇ ਪਾਬੰਦੀ ਲੱਗੀ ਹੋਈ ਹੈ। ਹਾਂ, ਜੇ ਕੋਈ ਔਰਤ ਦੀ ਜਾਨ ਨੂੰ ਖਤਰਾ ਹੈ ਤੇ ਉਹ ਪ੍ਰੈਗਨੈਂਟ ਹੈ, ਇਹਨਾਂ ਕਾਰਨਾਂ ਕਰਕੇ ਜਾਂ ਫਿਰ ਜੇ ਉਸ ਦੀ ਸਥਿਤੀ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ, ਉਹ ਪ੍ਰੈਗਨੈਂਸੀ ਨਹੀਂ ਚੱਲ ਪਾ ਰਹੀ, ਤਾਂ ਇਹਨਾਂ ਕੇਸਿਸ ਦੇ ਵਿੱਚ ਉਹ ਗਰਭਪਾਤ ਕਰਵਾ ਸਕਦੀ ਹੈ, ਪਰ ਬਿਨਾਂ ਇਸ ਦੇ ਗਰਭਪਾਤ ਕਰਵਾਉਣ ਦੇ ਲਈ ਤੁਹਾਨੂੰ ਜੇਲ੍ਹ ਜਾਣਾ ਪਵੇਗਾ। ਤੇ ਹੁਣ ਇਸ ਮਹਿਲਾ ਨਾਲ ਵੀ ਇਹੀ ਕੁਝ ਹੋ ਰਿਹਾ। ਟੈਕਸਸ ਦੇ ਅਟਾਰਨੀ ਜਨਰਲ ਕੇਨ ਪੈਕਸਟਨ ਦੇ ਦਫ਼ਤਰ ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਹਿਊਸਟਨ ਖੇਤਰ ਦੀ ਇੱਕ ਔਰਤ ਨੂੰ ਹਾਲ ਹੀ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਗੈਰ ਕਾਨੂੰਨੀ ਗਰਭਪਾਤ ਪ੍ਰਦਾਨ ਕਰਨ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੀ ਹੈ। ਪੈਕਸਟਨ ਨੇ ਕਿਹਾ ਕਿ ਟੈਕਸਾਸ ਵਿੱਚ ਜੀਵਨ ਪਵਿੱਤਰ ਹੈ। ਮੈਂ ਹਮੇਸ਼ਾ ਅਣਜੰਮੇ ਬੱਚਿਆਂ ਦੀ ਰੱਖਿਆ ਲਈ ਆਪਣੀ ਸ਼ਕਤੀ ਵਿੱਚ ਸਭ ਕੁਝ ਕਰਾਂਗਾ। ਰਾਜ ਦੇ ਜੀਵਨ ਪੱਖੀ ਕਾਨੂੰਨਾਂ ਦੀ ਰੱਖਿਆ ਕਰਾਂਗਾ। ਇਹ ਯਕੀਨੀ ਬਣਾਉਣ ਲਈ ਕੰਮ ਕਰਾਂਗਾ ਕਿ ਗੈਰ ਕਾਨੂੰਨੀ ਗਰਭਪਾਤ ਕਰਕੇ ਔਰਤਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਪਾਉਣ ਵਾਲੇ ਗੈਰ ਲਾਇਸੈਂਸ ਪ੍ਰਾਪਤ ਵਿਅਕਤੀਆਂ ਤੇ ਪੂਰੀ ਤਰ੍ਹਾਂ ਮੁਕੱਦਮਾ ਚਲਾਇਆ ਜਾਵੇ। ਰਿਲੀਜ਼ ਦੇ ਮੁਤਾਬਿਕ ਟੈਕਸਾਸ ਦਾ ਕਾਨੂੰਨ ਜੀਵਨ ਦੀ ਰੱਖਿਆ ਕਰਨ ਵਾਲਾ ਸਪਸ਼ਟ ਹੈ ਅਤੇ ਪੈਕਸਟਨ ਕਹਿੰਦੇ ਨੇ ਕਿ ਇਸ ਦੀ ਉਲੰਘਣਾ ਕਰਨ ਵਾਲਿਆਂ ਨੂੰ ਜਵਾਬਦੇਹ ਠਹਿਰਾਇਆ ਜਾਵੇਗਾ। ਦ ਟੈਕਸਾਸ ਟ੍ਰਿਬਿਊਨ ਦੀ ਰਿਪੋਰਟ ਅਨੁਸਾਰ ਇਹ ਰਾਜ ਦੇ 2022 ਦੇ ਗਰਭਪਾਤ ਕਾਨੂੰਨ ਦੇ ਤਹਿਤ ਪਹਿਲੇ ਅਪਰਾਧਿਕ ਦੋਸ਼ ਨੇ। CNN ਨੇ ਟਿੱਪਣੀ ਲਈ ਪੈਕਸਟਨ ਦੇ ਦਫ਼ਤਰ ਨਾਲ ਸੰਪਰਕ ਕੀਤਾ। ਪੈਕਸਟਨ ਦੇ ਦਫ਼ਤਰ ਤੋਂ ਜਾਰੀ ਬਿਆਨ 'ਚ ਆਖਿਆ ਗਿਆ ਹੈ ਕਿ 48 ਸਾਲਾ ਮਾਰੀਆ ਮਾਰਗਰੀਟਾ ਰੋਜਸ ਦੇ ਟੈਕਸਸ ਮਨੁੱਖੀ ਜੀਵਨ ਸੁਰੱਖਿਆ ਐਕਟ ਦੀ ਉਲੰਘਣਾ ਕਰਦੇ ਹੋਏ ਗਰਭਪਾਤ ਦੇ ਗੈਰ ਕਾਨੂੰਨੀ ਪ੍ਰਦਰਸ਼ਨ, ਦੂਜੇ ਦਰਜੇ ਦੇ ਅਪਰਾਧ ਅਤੇ ਲਾਇਸੈਂਸ ਤੋਂ ਬਿਨਾਂ ਦਵਾਈ ਦਾ ਅਭਿਆਸ ਕਰਨ ਦਾ ਦੋਸ਼ ਲਗਾਇਆ ਗਿਆ ਹੈ। ਉਸ ਤੇ 6 ਮਾਰਚ ਨੂੰ ਵਾਲਰ ਕਾਉਂਟੀ ਸ਼ੈਰਿਫ ਦੇ ਦਫ਼ਤਰ 'ਚ ਮੁਕੱਦਮਾ ਦਰਜ ਕੀਤਾ ਗਿਆ ਸੀ ਅਤੇ ਜੇਲ੍ਹ ਰਿਕਾਰਡ ਅਨੁਸਾਰ ਅਗਲੇ ਦਿਨ ਰਿਹਾ ਕਰ ਦਿੱਤਾ ਗਿਆ ਸੀ। ਇਹ ਸਪਸ਼ਟ ਨਹੀਂ ਹੈ ਕਿ ਉਸ ਦਾ ਕੋਈ ਵਕੀਲ ਹੈ ਵੀ ਜਾਂ ਨਹੀਂ। CNN ਨੇ ਟਿੱਪਣੀ ਲਈ ਸ਼ੈਰਿਫ ਦੇ ਦਫ਼ਤਰ ਨਾਲ ਸੰਪਰਕ ਕੀਤਾ ਹੈ। ਪੈਕਸਟਨ ਦੀ ਰਿਲੀਜ਼ ਵਿੱਚ ਕਿਹਾ ਗਿਆ ਹੈ ਕਿ ਰੋਜਰਸ ਟੈਕਸਾਸ ਭਰ ਵਿੱਚ ਕਈ ਕਲੀਨਿਕ ਚਲਾਉਂਦੇ ਸੀ, ਜੋ ਗੈਰ ਕਾਨੂੰਨੀ ਤੌਰ ਤੇ ਗੈਰ ਲਾਇਸੈਂਸ ਵਾਲੇ ਵਿਅਕਤੀਆਂ ਨੂੰ ਨੌਕਰੀ ਤੇ ਰੱਖਦੇ ਸਨ। ਟੋਮਬਾਲ ਬਰਥ ਸੈਂਟਰ ਦੀ ਕਲੀਨਿਕਲ ਡਾਇਰੈਕਟਰ ਹੋਲੀ ਸ਼ਿਰਮੈਨ, ਜਿੱਥੇ ਰੋਜਰਸ ਪਾਰਟ ਟਾਈਮ ਕੰਮ ਕਰਦੀ ਸੀ, ਉਸਨੇ ਦ ਟ੍ਰਿਬਿਊਨ ਨੂੰ ਦੱਸਿਆ ਕਿ ਉਹ ਗ੍ਰਿਫਤਾਰੀ ਤੋਂ ਹੈਰਾਨ ਹੈ। ਉਸਨੇ ਰੋਜਰਸ ਨੂੰ ਇੱਕ ਹੁਨਰਮੰਦ ਦਾਈ ਵਜੋਂ ਦਰਸਾਇਆ, ਜਿਸਨੇ ਮੁੱਖ ਤੌਰ ਤੇ ਸਪੈਨਿਸ਼ ਬੋਲਣ ਵਾਲੇ ਘੱਟ ਆਮਦਨ ਵਾਲੇ ਖੇਤਰ ਨੂੰ ਦੇਖਭਾਲ ਪ੍ਰਦਾਨ ਕੀਤੀ ਹੈ। ਉਹਨਾਂ ਕਿਹਾ ਕਿ ਮੈਨੂੰ ਇੱਕ ਸੈਕਿੰਡ ਲਈ ਇਸ ਗੱਲ ਤੇ ਵਿਸ਼ਵਾਸ ਹੀ ਨਹੀਂ ਹੋਇਆ। ਮੈਂ ਉਸ ਨੂੰ 8 ਸਾਲਾਂ ਤੋਂ ਜਾਣਦੀ ਹਾਂ ਅਤੇ ਉਸ ਨੂੰ ਕਦੇ ਵੀ ਇਸ ਤਰ੍ਹਾਂ ਦੀ ਗੱਲ ਕਰਦੇ ਨਹੀਂ ਸੁਣਿਆ। ਰੋਜਰਸ ਦਾ ਜ਼ਿਕਰ ਕਰਦਿਆਂ ਹੋਇਆਂ ਇੱਕ ਫੇਸਬੁੱਕ ਪੋਸਟ 'ਚ ਵਾਲਰ ਕਾਉਂਟੀ ਦੇ ਜ਼ਿਲ੍ਹਾ ਅਟਾਰਨੀ ਨੇ ਕਿਹਾ ਕਿ ਜੋਸ ਸੈਂਡਨ ਲੇ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹ ਬਿਨਾਂ ਲਾਇਸੈਂਸ ਦੇ ਡਾਕਟਰੀ ਅਭਿਆਸ ਕਰਨ ਅਤੇ ਗਰਭਪਾਤ ਕਰਨ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਨੇ। ਇਹ ਸਪਸ਼ਟ ਨਹੀਂ ਹੈ ਕਿ ਉਸ ਦਾ ਕੋਈ ਵਕੀਲ ਹੈ ਜਾਂ ਨਹੀਂ। 2022 ਵਿੱਚ ਟੈਕਸਸ ਨੇ ਬਲਾਤਕਾਰ ਜਾਂ ਅਨੈਤਿਕਤਾ ਲਈ ਅਪਵਾਦਾਂ ਤੋਂ ਬਿਨਾਂ ਲਗਭਗ ਪੂਰੀ ਤਰ੍ਹਾਂ ਗਰਭਪਾਤ ਤੇ ਪਾਬੰਦੀ ਲਗਾ ਦਿੱਤੀ ਹੈ। ਕਾਨੂੰਨ ਅਪਵਾਦਾਂ ਦੀ ਆਗਿਆ ਦਿੰਦਾ ਹੈ ਜੇਕਰ ਇੱਕ ਗਰਭਵਤੀ ਵਿਅਕਤੀ ਮੌਤ ਦੇ ਜੋਖਮ 'ਚ ਹੈ ਜਾਂ ਕਿਸੇ ਵੱਡੇ ਸਰੀਰਕ ਕਾਰਜ ਦੀ ਗੰਭੀਰ ਸਰੀਰਕ ਕਮਜ਼ੋਰੀ ਤੇ ਹੈ, ਜਦਕਿ ਗਰਭਪਾਤ ਨਹੀਂ ਕੀਤਾ ਜਾਂਦਾ। ਕਾਨੂੰਨ ਦੀ ਉਲੰਘਣਾ ਕਰਨ ਵਾਲੇ ਡਾਕਟਰਾਂ ਨੂੰ $1 ਲੱਖ ਤੱਕ ਦਾ ਜੁਰਮਾਨਾ ਤੇ ਉਹਨਾਂ ਦੇ ਮੈਡੀਕਲ ਲਾਇਸੈਂਸ ਦਾ ਨੁਕਸਾਨ ਤੇ ਜੇਲ੍ਹ ਦੀ ਸਜ਼ਾ ਦਾ ਖਤਰਾ ਹੈ। 2020 'ਚ ਟੈਕਸਾਸ ਦੁਆਰਾ ਗਰਭਪਾਤ ਤੱਕ ਪਹੁੰਚ ਤੇ ਆਪਣੀਆਂ ਸਭ ਤੋਂ ਸਖਤ ਪਾਬੰਦੀਆਂ ਲਗਾਉਣ ਤੋਂ ਪਹਿਲਾਂ ਦਾ ਆਖਰੀ ਪੂਰਾ ਸਾਲ ਸਿਹਤ ਵਿਭਾਗ ਦੇ ਮੁਤਾਬਿਕ ਰਾਜ ਦੇ ਵਿੱਚ 53,949 ਗਰਭਪਾਤ ਕੀਤੇ ਗਏ ਨੇ। ਇਹਨਾਂ ਵਿੱਚੋਂ 1% ਤੋਂ ਵੀ ਘੱਟ ਹਸਪਤਾਲ 'ਚ ਕੀਤੇ ਗਏ ਨੇ। ਆંਕੜੇ ਦਰਸਾਉਂਦੇ ਨੇ ਕਿ ਅਗਲੇ ਸਾਲ 'ਚ ਗਰਭਪਾਤ ਦੀ ਗਿਣਤੀ ਘਟਦੀ ਜਾ ਰਹੀ ਹੈ। ਸਤੰਬਰ 2021 'ਚ 6 ਹਫ਼ਤਿਆਂ ਬਾਅਦ ਗਰਭਪਾਤ ਤੇ ਪਾਬੰਦੀ ਲਗਾਉਣ ਵਾਲਾ ਰਾਜ ਕਾਨੂੰਨ ਲਾਗੂ ਹੋਇਆ। ਉਸ ਸਮੇਂ ਦੇਸ਼ ਦੇ ਸਭ ਤੋਂ ਪਾਬੰਦੀਸ਼ੁਦਾ ਗਰਭਪਾਤ ਕਾਨੂੰਨਾਂ 'ਚੋਂ ਇੱਕ ਸੀ, ਜਿਸ ਨੇ ਇਸ ਪ੍ਰਕਿਰਿਆ ਨੂੰ ਇੱਕ ਅਜਿਹੇ ਪੜਾਅ ਤੇ ਗੈਰਕਾਨੂੰਨੀ ਕਰਾਰ ਦਿੱਤਾ ਜਦੋਂ ਬਹੁਤ ਸਾਰੇ ਲੋਕਾਂ ਨੂੰ ਹਜੇ ਤੱਕ ਪਤਾ ਹੀ ਨਹੀਂ ਸੀ ਕਿ ਉਹ ਪ੍ਰੈਗਨੈਂਟ ਨੇ। 2022 ਵਿੱਚ ਅੰਕੜੇ 17,212 ਗਰਭਪਾਤ ਦਰਸਾਉਂਦੇ ਨੇ, ਜਿਨ੍ਹਾਂ 'ਚੋਂ ਜ਼ਿਆਦਾਤਰ ਉਸ ਸਾਲ 24 ਜੂਨ ਨੂੰ ਰੋ ਬਨਾਮ ਵੇਡ ਦੇ ਪਲਟਣ ਤੋਂ ਪਹਿਲਾਂ ਕੀਤੇ ਗਏ ਸਨ, ਜਿਸ ਨਾਲ ਰਾਜ 'ਚ ਗਰਭਪਾਤ ਤੇ ਪਾਬੰਦੀ ਲੱਗ ਗਈ ਸੀ, ਸਿਵਾਏ ਜਦੋਂ ਮਾਂ ਦੀ ਜਾਨ ਰੱਖਿਆ ਕਰਨ ਵਾਲਾ ਇਰਾਦਾ ਰੱਖਿਆ ਜਾਵੇ। ਇਸ ਵਿੱਚੋਂ 1% ਤੋਂ ਵੀ ਘੱਟ ਇੱਕ ਹਸਪਤਾਲ 'ਚ ਕੀਤੇ ਗਏ ਨੇ। ਜ਼ਿਕਰ ਖਾਸ ਹੈ, ਗਰਭਪਾਤ ਨੂੰ ਅਪਰਾਧਿਕ ਬਣਾਉਣ ਤੋਂ ਇਲਾਵਾ ਟੈਕਸਾਸ ਨਿੱਜੀ ਨਾਗਰਿਕਾਂ ਨੂੰ ਕਿਸੇ ਵੀ ਵਿਅਕਤੀ ਵਿਰੁੱਧ ਸਿਵਲ ਮੁਕੱਦਮਾ ਦਾਇਰ ਕਰਨ ਦੀ ਆਗਿਆ ਵੀ ਦਿੰਦਾ ਹੈ ਜੋ ਜਾਣਬੁੱਝ ਕੇ ਗਰਭਪਾਤ 'ਚ ਸਹਾਇਤਾ ਕਰਦੇ ਨੇ ਜਾਂ ਗਰਭਪਾਤ ਨੂੰ ਉਕਸਾਉਂਦੇ ਨੇ। ਅਮਰੀਕਾ ਕੁਝ ਲੋਕਾਂ ਨੂੰ ਦੇਸ਼ ਨਿਕਾਲੇ ਦੇ ਰਿਹਾ ਹੈ ਜੋ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਆਏ ਸੀ ਤੇ ਕੁਝ ਲੋਕਾਂ ਦੇ ਉੱਤੇ ਅਮਰੀਕਾ ਵੜਨ ਤੇ ਹੀ ਪਾਬੰਦੀ ਲੱਗ ਰਹੀ ਹੈ। ਹੁਣ ਇਹ ਪਾਬੰਦੀ ਵਾਸਤੇ ਇੱਕ ਲਿਸਟ ਜਾਰੀ ਕੀਤੀ ਜਾ ਰਹੀ ਹੈ। ਕਹਿੰਦੇ 41 ਦੇਸ਼ਾਂ ਦੀ ਇੱਕ ਲਿਸਟ ਜਾਰੀ ਹੋ ਰਹੀ ਹੈ, ਜਿਸ ਵਿੱਚ ਉਹ 41 ਦੇਸ਼ਾਂ ਦੇ ਲੋਕ ਅਮਰੀਕੀ ਵੀਜ਼ਾ ਨਹੀਂ ਹਾਸਲ ਕਰ ਸਕਣਗੇ। ਅਮਰੀਕੀ ਵੀਜ਼ਾ ਤੇ ਪਾਬੰਦੀਆਂ ਲਗਾਉਣ ਵਾਸਤੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਪਾਕਿਸਤਾਨੀ ਲੋਕ ਜਿਹੜੇ ਨੇ, ਉਹਨਾਂ ਦੇ ਦਾਖਲੇ ਤੇ ਪਾਬੰਦੀ ਲੱਗ ਸਕਦੀ ਹੈ। ਅਫਗਾਨਿਸਤਾਨ ਤੇ ਭੂਟਾਨ ਵੀ ਇਸ ਸੂਚੀ ਦੇ ਵਿੱਚ ਸ਼ਾਮਿਲ ਹੈ। ਬਹੁਤ ਸਾਰੇ ਦੇਸ਼ ਨੇ ਰੈੱਡ ਲਿਸਟ ਬਣਾਈ ਗਈ ਹੈ, ਔਰੇਂਜ ਲਿਸਟ ਬਣਾਈ ਗਈ ਹੈ, ਯੈਲੋ ਲਿਸਟ ਬਣਾਈ ਗਈ ਹੈ। ਇਹਨਾਂ ਲਿਸਟਾਂ ਦੇ ਆਧਾਰ ਤੇ ਦੇਸ਼ਾਂ ਦੇ ਉੱਤੇ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਸਤੇ ਪਾਬੰਦੀਆਂ ਲਗਾਉਣੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਅਮਰੀਕੀ ਰਾਸ਼ਟਰਪਤੀ donald trump 41 ਦੇਸ਼ਾਂ ਦੇ ਨਾਗਰਿਕਾਂ ਲਈ ਅਮਰੀਕੀ ਵੀਜ਼ਾ ਤੇ ਪਾਬੰਦੀ ਲਾਉਣ ਬਾਰੇ ਵਿਚਾਰ ਕਰ ਰਹੇ ਨੇ। ਇਹ ਜਾਣਕਾਰੀ ਨਿਊਜ਼ ਏਜੰਸੀ ਰਾਇਟਰਸ ਨੇ ਦਿੱਤੀ ਹੈ। ਇਸ ਸੂਚੀ 'ਚ ਭਾਰਤ ਦੇ ਗੁਆਂਢੀ ਦੇਸ਼ ਭੂਟਾਨ, ਪਾਕਿਸਤਾਨ, ਅਫਗਾਨਿਸਤਾਨ ਤੇ ਮਿਆਂਮਾਰ ਦੇ ਨਾਮ ਸ਼ਾਮਿਲ ਨੇ। ਇੱਕ ਅਮਰੀਕੀ ਅਧਿਕਾਰੀ ਨੇ ਕਿਹਾ ਕਿ ਅੰਤਿਮ ਸੂਚੀ ਨਹੀਂ ਹੈ, ਕਿਉਂਕਿ ਇਸ ਨੂੰ ਹਜੇ ਤੱਕ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਤੋਂ ਹਰੀ ਝੰਡੀ ਨਹੀਂ ਮਿਲੀ। ਜਿਨ੍ਹਾਂ 41 ਦੇਸ਼ਾਂ ਤੇ ਵੀਜ਼ਾ ਪਾਬੰਦੀ ਤੇ ਵਿਚਾਰ ਕੀਤਾ ਜਾ ਰਿਹਾ ਹੈ, ਉਹਨਾਂ ਤੇ ਇੱਕੋ ਕਿਸਮ ਦੀ ਪਾਬੰਦੀ ਨਹੀਂ ਹੋਵੇਗੀ। ਇਸ ਪਾਬੰਦੀ ਨੂੰ ਤਿੰਨ ਸ਼੍ਰੇਣੀਆਂ ਦੇ ਵਿੱਚ ਵੰਡਿਆ ਗਿਆ ਹੈ। ਰੈੱਡ ਲਿਸਟ, ਇਹ ਪੂਰੀ ਤਰ੍ਹਾਂ ਵੀਜ਼ਾ ਪਾਬੰਦੀ ਵਾਲੀ ਲਿਸਟ ਹੈ। ਔਰੇਂਜ ਲਿਸਟ ਦੇ ਵਿੱਚ ਅੰਸ਼ਕ ਵੀਜ਼ਾ ਪਾਬੰਦੀ ਲਗਾਈ ਜਾਵੇਗੀ ਤੇ ਫਿਰ ਯੈਲੋ ਲਿਸਟ ਦੇ ਵਿੱਚ ਉਹ ਪਾਬੰਦੀਆਂ ਨੇ ਜੇਕਰ ਅਮਰੀਕਾ ਦੁਆਰਾ ਦੱਸੇ ਗਏ ਮੁੱਦਿਆਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅੰਸ਼ਕ ਵੀਜ਼ਾ ਪਾਬੰਦੀਆਂ। ਰੈੱਡ ਸੂਚੀ ਦੇ ਵਿੱਚ ਸ਼ਾਮਿਲ ਦੇਸ਼ਾਂ ਦੇ ਨਾਗਰਿਕਾਂ ਦੇ ਅਮਰੀਕਾ 'ਚ ਦਾਖਲ ਹੋਣ ਤੇ ਪੂਰੀ ਤਰ੍ਹਾਂ ਪਾਬੰਦੀ ਹੋਵੇਗੀ। ਔਰੇਂਜ ਲਿਸਟ ਵਿੱਚ ਸ਼ਾਮਿਲ ਦੇਸ਼ਾਂ ਦੇ ਨਾਗਰਿਕਾਂ ਲਈ ਵੀਜ਼ਾ ਪ੍ਰਕਿਰਿਆ ਅੰਸ਼ਿਕ ਤੌਰ ਤੇ ਪਾਬੰਦੀ ਲਗਾਈ ਜਾਵੇਗੀ। ਇਹਨਾਂ ਦੇਸ਼ਾਂ ਦੇ ਲੋਕਾਂ ਨੂੰ ਅਮਰੀਕੀ ਵੀਜ਼ਾ ਪ੍ਰਾਪਤ ਕਰਨ ਲਈ ਇੱਕ ਨਿੱਜੀ ਇੰਟਰਵਿਊ ਦੇਣੀ ਪਵੇਗੀ।
ਯੈਲੋ ਲਿਸਟ ਵਿੱਚ ਸ਼ਾਮਿਲ ਦੇਸ਼ਾਂ ਨੂੰ ਅਮਰੀਕਾ ਦੁਆਰਾ ਦੱਸੇ ਗਏ ਮੁੱਦਿਆਂ ਨੂੰ ਹੱਲ ਕਰਨ ਲਈ 60 ਦਿਨ ਦਿੱਤੇ ਜਾਣਗੇ। ਜੇਕਰ ਇਹ ਦੇਸ਼ ਇਹਨਾਂ ਮੁੱਦਿਆਂ ਨੂੰ ਹੱਲ ਕਰਨ 'ਚ ਅਸਫਲ ਰਹਿੰਦੇ ਨੇ, ਤਾਂ ਉਹਨਾਂ ਨੂੰ ਔਰੇਂਜ ਜਾਂ ਰੈੱਡ ਲਿਸਟ ਦੇ ਵਿੱਚ ਤਬਦੀਲ ਕਰ ਦਿੱਤਾ ਜਾਵੇਗਾ। ਰਾਸ਼ਟਰਪਤੀ ਬਣਨ ਤੋਂ ਬਾਅਦ Trump ਅਮਰੀਕਾ ਤੋਂ ਪ੍ਰਵਾਸੀਆਂ ਨੂੰ ਬਾਹਰ ਕੱਢਣ ਲਈ ਹਮਲਾਵਰ ਰੁਖ ਅਪਣਾ ਰਹੇ ਨੇ। Trump ਨੇ 20 ਜਨਵਰੀ ਨੂੰ ਆਪਣੇ ਸਹੁੰ ਚੁੱਕ ਸਮਾਗਮ ਵਾਲੇ ਦਿਨ ਇੱਕ ਕਾਰਜਕਾਰੀ ਆਦੇਸ਼ ਜਾਰੀ ਕੀਤਾ ਸੀ। ਇਸ ਹੁਕਮ ਦੇ ਤਹਿਤ ਸਾਰੇ ਕੈਬਨਿਟ ਮੈਂਬਰਾਂ ਨੂੰ 21 ਮਾਰਚ ਤੱਕ ਉਹਨਾਂ ਦੇਸ਼ਾਂ ਦੀ ਸੂਚੀ ਦੇਣ ਦਾ ਹੁਕਮ ਦਿੱਤਾ ਗਿਆ ਹੈ, ਜਿੱਥੋਂ ਆਉਣ ਵਾਲੇ ਲੋਕਾਂ ਦੇ ਵੀਜ਼ੇ ਤੇ ਅੰਸ਼ਕ ਜਾਂ ਪੂਰੀ ਤਰ੍ਹਾਂ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। Trump ਨੇ ਕਿਹਾ ਕਿ ਉਹਨਾਂ ਦਾ ਇਰਾਦਾ ਅਮਰੀਕੀ ਨਾਗਰਿਕਾਂ ਨੂੰ ਗੈਰਕਾਨੂੰਨੀ ਪ੍ਰਵਾਸੀਆਂ ਤੋਂ ਬਚਾਉਣਾ ਹੈ, ਜੋ ਅੱਤਵਾਦੀ ਹਮਲੇ ਕਰਨ, ਰਾਸ਼ਟਰੀ ਸੁਰੱਖਿਆ ਨੂੰ ਖਤਰਾ ਪੈਦਾ ਕਰਨ ਜਾਂ ਨਫ਼ਰਤ ਭਰੀਆਂ ਵਿਚਾਰਧਾਰਾਵਾਂ ਨਾਲ ਸਮਰਥਨ ਕਰਦੇ ਹੋਏ ਇਮੀਗ੍ਰੇਸ਼ਨ ਕਾਨੂੰਨਾਂ ਦੀ ਦੁਰਵਰਤੋਂ ਕਰਨ ਦਾ ਇਰਾਦਾ ਰੱਖਦੇ ਨੇ। Donald Trump ਨੇ ਆਪਣੇ ਪਹਿਲੇ ਕਾਰਜਕਾਲ ਦੌਰਾਨ 7 ਇਸਲਾਮੀ ਦੇਸ਼ਾਂ Syria, Sudan, Somalia, Iran, Iraq, Libya ਤੇ ਯਮਨ ਤੇ ਪਾਬੰਦੀ ਲਗਾਈ ਸੀ, ਜਿਸ ਨੂੰ ਸੁਪਰੀਮ ਕੋਰਟ ਨੇ ਬਰਕਰਾਰ ਰੱਖਿਆ ਹੋਇਆ ਹੈ। ਹਾਲਾਂਕਿ ਬਹੁਤ ਸਾਰੇ ਮੁਸਲਿਮ ਦੇਸ਼ ਇਸ ਤੋਂ ਨਾਰਾਜ਼ ਨੇ। ਮਨੁੱਖੀ ਅਧਿਕਾਰ ਸੰਗਠਨਾਂ ਨੇ ਇਸ ਨੂੰ ਇੱਕ ਬਰਬਰ ਫੈਸਲਾ ਕਿਹਾ ਹੈ। ਜੋ ਬਾਈਡਨ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਵਿੱਚ ਇਸ ਹੁਕਮ ਨੂੰ ਰੱਦ ਕਰ ਦਿੱਤਾ ਗਿਆ। ਬਾਈਡਨ ਨੇ ਇਸ ਨੂੰ ਦੇਸ਼ ਦੀ ਰਾਜਨੀਤਿਕ ਜ਼ਮੀਰ ਤੇ ਇੱਕ ਧੱਬਾ ਆਖਿਆ ਹੈ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। 261 ਵੈਨਜ਼ੂਏਲਾ ਨਾਗਰਿਕਾਂ ਨੂੰ ਦੇਸ਼ ਨਿਕਾਲਾ, ਅਦਾਲਤ ਦੀ ਪਾਬੰਦੀ ਵਾਲੇ ਹੁਕਮਾਂ ਦੀ ਉਲੰਘਣਾ। ਮਹਿਲਾ ਤੇ ਗੈਰ ਕਾਨੂੰਨੀ ਗਰਭਪਾਤ ਕਰਾਉਣ ਦੇ ਦੋਸ਼ ਅਟਾਰਨੀ ਜਨਰਲ ਵੱਲੋਂ ਗ੍ਰਿਫਤਾਰੀ ਦੀ ਪੁਸ਼ਟੀ। 41 ਦੇਸ਼ਾਂ ਲਈ ਅਮਰੀਕੀ ਵੀਜ਼ਾ ਪਾਬੰਦੀ ਤੇ ਵਿਚਾਰ, ਪਾਕਿਸਤਾਨੀਆਂ ਦੇ ਦਾਖਲੇ ਤੇ ਲੱਗ ਸਕਦੀ ਹੈ ਰੋਕ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।